ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਬਹੁਤ ਸਾਰੇ ਦੋਸਤਾਂ ਦੇ ਕਮੈਂਟ ਹੋਏ ਸੀ ਕਿ Luna Chamari ਦੀ sadhna ਅਪਲੋਡ ਕੀਤੀ ਜਾਵੇ, Luna Chamari ਦੀ ਵੀਡੀਓ ਅਪਲੋਡ ਕੀਤੀ ਜਾਵੇ, Luna Chamari ਦਾ ਮੰਤਰ ਅਪਲੋਡ ਕੀਤਾ ਜਾਵੇ। ਇਸ ਲਈ ਅੱਜ ਮੈਂ ਆਪ ਸਭ ਲਈ Luna Chamari ਦੀ sadhna ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਹ sadhna ਇਸ ਲਈ ਮੰਗ ਰਹੇ ਸੀ ਕਿਉਂਕਿ ਇਹ sadhna ਬਹੁਤ ਹੀ ਤੀਬਰ ਹੁੰਦੀ ਹੈ, ਬਹੁਤ ਹੀ ਸ਼ਕਤੀਸ਼ਾਲੀ ਹੁੰਦੀ ਹੈ ਅਤੇ ਇਸ ਨਾਲ ਹਰ ਇੱਕ ਕੰਮ ਪੂਰਾ ਹੁੰਦਾ ਹੈ, ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਹਰ ਇੱਕ ਇੱਛਾ ਪੂਰੀ ਹੁੰਦੀ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ Luna Chamarin ਕੌਣ ਹੈ ਅਤੇ Luna Chamari ਦੀ sadhna ਕਿਵੇਂ ਕੀਤੀ ਜਾਂਦੀ ਹੈ ਅਤੇ ਇਹ sadhna ਕਰਨ ਦੇ ਸਾਨੂੰ ਕਿਹੜੇ-ਕਿਹੜੇ ਫਾਇਦੇ ਮਿਲਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ Luna Chamari ਕੌਣ ਸੀ। ਦੋਸਤੋ, Luna Chamari ਇੱਕ ਨਹੀਂ ਸੀ, ਬਹੁਤ ਸਾਰੀਆਂ ਸੀ। ਇੱਕ Luna Chamari ਉਹ ਸੀ ਜਿਹੜੀ ਅਸਮ ਵਿੱਚ ਇਸਮਾਇਲ ਜੋਗੀ ਦੀ ਸੇਵਿਕਾ ਸੀ ਅਤੇ ਇੱਕ Luna Chamari ਰਾਜਸਥਾਨ ਵਿੱਚ ਦਦਰੇਵਾ ਵਿੱਚ ਗੁਰੂ ਗੋਰਖਨਾਥ ਦੀ ਸੇਵਿਕਾ ਸੀ ਅਤੇ ਇੱਕ Luna Chamari ਪੰਜਾਬ ਦੇ ਅੰਮ੍ਰਿਤਸਰ ਦੀ ਰਹਿਣ ਵਾਲੀ Luna Chamari ਸੀ। ਦੋਸਤੋ, ਇਹ ਤਿੰਨੋਂ ਹੀ ਲੂਣਾ ਚਮਾਰੀਆਂ ਜਾਦੂਗਰਨੀਆਂ ਸੀ ਅਤੇ ਇਹਨਾਂ ਕੋਲ ਬਹੁਤ ਸਾਰੀਆਂ ਸ਼ਕਤੀਆਂ ਸੀ ਅਤੇ ਹਰ ਵੇਲੇ ਇਹਨਾਂ ਦੇ ਨਾਲ 56 ਕਲੂਏ ਰਹਿੰਦੇ ਸੀ ਅਤੇ ਇਹਨਾਂ ਦੇ ਕੰਮ ਕਰਦੇ ਸੀ। ਕੋਈ ਵੀ ਕੰਮ ਹੁੰਦਾ ਸੀ, ਬਸ ਇਹਨਾਂ ਨੂੰ ਔਡਰ ਦੇਣ ਦੀ ਲੋੜ ਪੈਂਦੀ ਸੀ, ਇਹਨਾਂ ਦਾ ਕੰਮ ਹੋ ਜਾਂਦਾ ਸੀ। ਦੋਸਤੋ, ਆਪਾਂ ਜਿਹੜੀ Luna Chamari ਦੀ ਗੱਲ ਕਰ ਰਹੇ ਹਾਂ, ਉਹ ਆਪਾਂ ਰਾਜਸਥਾਨ ਦੀ Luna Chamari ਦੀ ਗੱਲ ਕਰ ਰਹੇ ਹਾਂ ਅਤੇ ਉਸ ਦੀ ਹੀ sadhna ਅਤੇ ਮੰਤਰ ਤੁਹਾਨੂੰ ਦੱਸਾਂਗਾ। ਦੋਸਤੋ, ਇਸ sadhna ਨੂੰ ਕੋਈ ਵੀ ਕਰ ਸਕਦਾ ਹੈ। ਦੋਸਤੋ, ਔਰਤਾਂ ਵੀ ਇਸ sadhna ਨੂੰ ਕਰ ਸਕਦੀਆਂ ਆ ਅਤੇ ਪੁਰਸ਼ ਵੀ ਇਸ sadhna ਨੂੰ ਕਰ ਸਕਦੇ ਆ ਅਤੇ ਬਹੁਤ ਹੀ ਜਲਦੀ ਹੋਣ ਵਾਲੀ ਇਹ sadhna ਆ, ਬਹੁਤ ਹੀ ਆਸਾਨ sadhna ਹੈ। ਜੇਕਰ ਤੁਸੀਂ ਚਾਹੋ ਤਾਂ ਤਨ ਮਨ ਧਨ ਦੇ ਨਾਲ ਤੁਸੀਂ ਇੱਕ ਹੀ ਵਾਰ ਦੇ ਵਿੱਚ ਇਸ sadhna ਨੂੰ ਸਿੱਧ ਕਰ ਸਕਦੇ ਆ। ਇਸ sadhna ਨੂੰ ਕਰਨ ਲਈ ਕਿਹੜੀ ਕਿਹੜੀ ਸਮੱਗਰੀ ਲੱਗਣੀ ਹੈ, ਕਿਹੜਾ ਕਿਹੜਾ ਸਮਾਨ ਲੱਗਣਾ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਦੋਸਤੋ, ਤੁਸੀਂ ਚਾਹੋ ਤਾਂ ਇਸ sadhna ਨੂੰ ਸ਼ਮਸ਼ਾਨ ਘਾਟ ਦੇ ਵਿੱਚ ਵੀ ਕਰ ਸਕਦੇ ਆ ਜਾਂ ਫਿਰ ਆਪਣੇ ਘਰ ਦੇ ਵਿੱਚ ਵੀ ਕਰ ਸਕਦੇ ਆ। ਜੇਕਰ ਘਰ ਦੇ ਵਿੱਚ ਇਹ sadhna ਕਰਨੀ ਹੈ ਤਾਂ ਕਿਸੇ ਇਕਾਂਤ ਕਮਰੇ ਵਿੱਚ ਤੁਸੀਂ ਬੈਠ ਕੇ sadhna ਕਰਨੀ ਆ।
ਦੋਸਤੋ, ਇਹ 11 ਦਿਨ ਦੀ ਸਾਧਨਾ ਹੈ ਅਤੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਕਿਸੇ ਵੀ ਦਿਨ ਤੋਂ ਇਸ ਸਾਧਨਾ ਨੂੰ ਵੈਸੇ ਤਾਂ ਸ਼ੁਰੂ ਕਰ ਸਕਦੇ ਹਾਂ, ਪਰ ਇਸ ਗੱਲ ਦਾ ਧਿਆਨ ਰੱਖਣਾ ਕਿ ਸਾਧਨਾ ਦਾ ਲਾਸਟ ਵਾਲਾ ਦਿਨ ਜਿਹੜਾ ਹੋਣਾ ਆ, ਸਾਧਨਾ ਦਾ ਲਾਸਟ ਵਾਲਾ ਦਿਨ, ਅੰਤਿਮ ਦਿਨ, ਉਹ ਅਮਾਵਸਿਆ ਦਾ ਹੋਣਾ ਚਾਹੀਦਾ ਆ। 11 ਦਿਨ ਦੀ ਸਾਧਨਾ ਹੈ, ਇਸ ਲਈ ਅਮਾਵਸਿਆ ਤੋਂ 10 ਦਿਨ ਪਹਿਲਾਂ ਤੁਸੀਂ ਸਾਧਨਾ ਸ਼ੁਰੂ ਕਰ ਲੈਣੀ ਆ, ਯਾਨੀ ਕਿ 11ਵਾਂ ਦਿਨ ਅਮਾਵਸਿਆ ਦਾ ਆ ਜਾਣਾ ਚਾਹੀਦਾ ਆ। ਦੋਸਤੋ, ਇਹ ਸਾਧਨਾ ਅਰਧ ਰਾਤ ਨੂੰ, ਅਰਧ ਰਾਤਰੀ ਨੂੰ ਕੀਤੀ ਜਾਂਦੀ ਹੈ ਅਤੇ ਸਾਧਨਾ ਕਰਨ ਲਈ ਤੁਸੀਂ ਲਾਲ ਕੱਪੜਾ ਵਿਛਾ ਲੈਣਾ ਆ, ਉਸ ਉੱਤੇ ਜਾਂ ਫਿਰ ਆਪਣੇ ਗੁਰੂ ਦੀ ਫੋਟੋ ਰੱਖ ਲੈਣੀ ਹੈ ਜਾਂ ਫਿਰ ਗੁਰੂ ਗੋਰਖਨਾਥ ਦੀ ਫੋਟੋ ਰੱਖ ਲੈਣੀ ਹੈ ਅਤੇ ਲਾਲ ਆਸਣ ਹੀ ਆਪਣੇ ਲਈ ਵਿਛਾ ਲੈਣਾ ਜਿੱਥੇ ਤੁਸੀਂ ਬੈਠਣਾ ਹੈ, ਆਪਣੇ ਬੈਠਣ ਲਈ ਵੀ ਲਾਲ ਆਸਣ ਵਿਛਾ ਲੈਣਾ ਹੈ। ਅਤੇ ਦੋਸਤੋ, ਤੁਸੀਂ ਆਪਣੇ ਸਾਹਮਣੇ ਇੱਕ ਪੱਤਲ ਰੱਖ ਲੈਣਾ ਹੈ, ਜਿਹੜਾ ਪੱਤਿਆਂ ਦਾ ਡੂਨਾ ਬਣਿਆ ਹੁੰਦਾ ਹੈ, ਉਹ ਪੱਤਲ ਆਪਣੇ ਸਾਹਮਣੇ ਰੱਖ ਲੈਣਾ ਹੈ। ਉਸ ਦੇ ਵਿੱਚ ਇੱਕ ਬੂੰਦੀ ਦਾ ਲੱਡੂ, ਇੱਕ ਮਿੱਠਾ ਪਾਨ, ਦੋ ਸਾਬਤ ਲੌਂਗ ਅਤੇ ਦੋ ਛੋਟੀਆਂ ਇਲਾਇਚੀਆਂ ਰੱਖ ਲਵੋ ਅਤੇ ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰ ਲਵੋ। ਅਤੇ ਉਸ ਤੋਂ ਬਾਅਦ ਜਿਸ ਮੰਤਰ ਦਾ ਤੁਸੀਂ ਜਾਪ ਕਰਨਾ ਆ, ਉਹ ਮੰਤਰ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਅਤੇ ਦੋਸਤੋ, ਇਸ ਮੰਤਰ ਦੀਆਂ 5 ਮਾਲਾ ਦਾ ਜਾਪ ਕਰਨਾ ਹੈ। ਮਾਲਾ ਤੁਹਾਡੀ 108 ਮਣਕਿਆਂ ਦੀ ਹੋਣੀ ਚਾਹੀਦੀ ਆ ਅਤੇ 11 ਦਿਨ ਤੱਕ ਤੁਸੀਂ 5-5 ਮਾਲਾ ਦਾ ਹੀ ਜਾਪ ਕਰਨਾ ਹੈ। ਹੁਣ ਤੁਸੀਂ ਮੰਤਰ ਸੁਣ ਲਵੋ ਅਤੇ ਨੋਟ ਕਰ ਲਵੋ। ਓਮ ਨਮੋ ਆਦੇਸ਼ ਗੁਰੂ ਕਾ lona Chamarin ਜਗਤ ਕੀ ਬਿਜੁਰੀ, ਮੋਤੀ ਹੇਲ ਚਮਕੇ ਅਮੁਕ ਪਿੰਡ ਮੇ ਜਾਨ ਕਰੇ, ਬੇਜਾਨ ਕਰੇ ਤੋ ਉਸ ਰੰਡੀ ਪੇ ਫਿਰੇ, ਦੁਹਾਈ ਤਤ ਸੁਲੇਮਾਨ ਕੀ ਫਿਰੇ, ਦੁਹਾਈ ਇਸਮਾਇਲ ਜੋਗੀ ਕੀ ਫਿਰੇ, ਦੁਹਾਈ ਗੁਰੂ ਗੋਰਖਨਾਥ ਕੀ ਫਿਰੇ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਫੁਰੇ ਮੰਤਰ ਈਸ਼ਵਰ ਵਾਚਾ, ਮੇਰੇ ਗੁਰੂ ਕਾ ਸ਼ਬਦ ਹੈ ਸਾਚਾ। ਦੋਸਤੋ, ਇਹ ਹੈ Luna Chamari ਦਾ ਮੰਤਰ। ਇਸ ਮੰਤਰ ਦੀਆਂ 5 ਮਾਲਾ ਦਾ ਜਾਪ ਕਰਨਾ ਹੈ। ਮਾਲਾ 108 ਮਣਕਿਆਂ ਦੀ ਹੋਣੀ ਚਾਹੀਦੀ ਹੈ ਅਤੇ ਅੱਧੀ ਰਾਤ ਨੂੰ ਜਾਪ ਕਰਨਾ ਹੈ। 11 ਦਿਨ ਦੀ ਸਾਧਨਾ ਹੈ। 11 ਦਿਨ ਤੱਕ ਤੁਸੀਂ ਉਹੀ ਟਾਈਮ ਰੱਖਣਾ ਹੈ ਜਿਹੜਾ ਤੁਸੀਂ ਪਹਿਲੇ ਦਿਨ ਤੋਂ ਸਟਾਰਟ ਕਰ ਲਿਆ ਹੈ। ਦੋਸਤੋ, ਜਿਸ ਮਾਲਾ 'ਤੇ ਤੁਸੀਂ ਜਾਪ ਕਰਨਾ ਹੈ ਉਹ ਰੁਦਰਾਕਸ਼ ਦੀ ਹੋਣੀ ਚਾਹੀਦੀ ਹੈ ਅਤੇ ਜਾਪ ਕਰਨ ਤੋਂ ਬਾਅਦ ਤੁਸੀਂ ਉੱਥੇ ਹੀ ਜ਼ਮੀਨ 'ਤੇ ਸੌਂ ਜਾਣਾ ਹੈ। ਤੇ ਦੋਸਤੋ, ਸਵੇਰੇ ਉੱਠ ਕੇ ਜਿਹੜੀ ਸਮੱਗਰੀ ਤੁਸੀਂ ਰੱਖੀ ਹੈ, ਉਸ ਸਮੱਗਰੀ ਨੂੰ ਕਿਸੇ ਉਜਾੜ ਜਗ੍ਹਾ 'ਤੇ ਰੱਖ ਆਓ ਜਾਂ ਫਿਰ ਸ਼ਮਸ਼ਾਨ ਘਾਟ ਵਿੱਚ ਰੱਖ ਆਓ। ਦੋਸਤੋ, 11 ਦਿਨ ਤੱਕ ਤੁਸੀਂ ਇਸੇ ਤਰ੍ਹਾਂ ਪੱਤਲ 'ਤੇ ਜਿਹੜੀ ਸਮੱਗਰੀ ਦੱਸੀ ਹੈ ਉਹ ਰੱਖ ਕੇ ਚਿਰਾਗ ਰੋਸ਼ਨ ਕਰਕੇ ਜਿਸ ਤਰ੍ਹਾਂ ਵੀ ਤੁਹਾਨੂੰ ਵਿਧੀ ਦੱਸੀ ਹੈ ਉਸੇ ਤਰ੍ਹਾਂ 11 ਦਿਨ ਤੱਕ ਕਰਨੀ ਆ ਅਤੇ ਹਰ ਰੋਜ਼ ਸਵੇਰੇ ਸਮਾਨ ਸਮੱਗਰੀ ਚੁੱਕ ਕੇ ਜਾਂ ਤਾਂ ਉਜਾੜ ਵਿੱਚ ਰੱਖ ਆਉਣੀ ਹੈ ਜਾਂ ਕਬਰਿਸਤਾਨ ਵਿੱਚ ਰੱਖ ਆਉਣੀ ਹੈ। ਦੋਸਤੋ, 11 ਦਿਨ ਦੀ ਇਹ ਸਾਧਨਾ ਹੈ ਅਤੇ 11ਵੇਂ ਦਿਨ ਤੁਹਾਨੂੰ ਜਿਸ ਵਿਧੀ ਨਾਲ ਦੱਸਿਆ ਉਸੇ ਵਿਧੀ ਨਾਲ 11ਵੇਂ ਦਿਨ ਵੀ ਤੁਸੀਂ ਮੰਤਰ ਜਾਪ ਕਰਨਾ ਆ ਅਤੇ 11ਵੇਂ ਦਿਨ ਤੁਹਾਨੂੰ Luna Chamari ਦੇ ਦਰਸ਼ਨ ਜ਼ਰੂਰ ਹੋਣਗੇ। ਜੇਕਰ ਦੋਸਤੋ ਤੁਹਾਡੇ ਤੇ Luna Chamari ਦੀ ਇੱਕ ਵਾਰ ਕਿਰਪਾ ਹੋ ਗਈ, ਤੁਹਾਡੀ ਭਗਤੀ ਤੋਂ Luna Chamari ਖੁਸ਼ ਹੋ ਜਾਂਦੀ ਆ, ਤਾਂ ਫਿਰ Luna Chamari ਦੀ ਖਾਸ ਗੱਲ ਹੈ ਕਿ ਸਾਰੀ ਜ਼ਿੰਦਗੀ sadhna ਕਰਨ ਵਾਲੇ ਦੀ, ਸਾਧਕ ਦੀ ਸਾਥ ਦਿੰਦੀ ਹੈ, ਉਸ ਦੀ ਗੱਲ ਮੰਨਦੀ ਹੈ, ਉਸ ਦਾ ਹਰ ਇੱਕ ਕੰਮ ਕਰਦੀ ਹੈ। ਤੇ ਦੋਸਤੋ, ਇੱਕ ਵਾਰ ਜੇ ਤੁਸੀਂ Luna Chamari ਨੂੰ ਸਿੱਧ ਕਰ ਲਿਆ ਤਾਂ ਤੁਸੀਂ ਖਤਰਨਾਕ ਤੋਂ ਖਤਰਨਾਕ ਵੀ ਵਸ਼ੀਕਰਨ ਕਰਵਾ ਸਕਦੇ ਆ। ਤੇ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ, ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ, ਬਿਨਾਂ ਗੱਲ ਤੋਂ ਹੀ ਤੁਹਾਡੇ ਨਾਲ ਵੈਰ ਰੱਖਦਾ ਹੈ, ਤਾਂ ਦੋਸਤੋ ਇਸ ਮੰਤਰ ਦੇ ਨਾਲ, Luna Chamari ਦੀ ਸ਼ਕਤੀ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ ਵੀ ਬਰਬਾਦ ਕਰ ਸਕਦੇ ਆ, ਉਸ ਨੂੰ ਮੂੰਹ ਤੋੜ ਜਵਾਬ ਦੇ ਸਕਦੇ ਆ। ਤੇ ਤੁਸੀਂ ਕਿਸੇ ਵੀ ਔਰਤ ਦਾ, ਕਿਸੇ ਵੀ ਆਦਮੀ ਦਾ ਵਸ਼ੀਕਰਨ ਕਰ ਸਕਦੇ ਆ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਕੇ ਤੁਸੀਂ Luna Chamari ਤੋਂ ਕੋਈ ਵੀ ਕੰਮ ਲੈ ਸਕਦੇ ਆ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।